ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲਗਭਗ ਇੱਕ ਮਹੀਨੇ ਮਗਰੋਂ ਆਪ ਜੀਆਂ ਦੇ ਰੂਬਰੂ ਹੋ ਰਹੇ ਹਾਂ। ਉਹਦਾ ਕਾਰਨ ਇਹ ਹੈ ਕਿ ਜਿਹੜਾ ਆਪਾਂ ਰੋਜ਼ ਦਾ ਸਿੱਖ ਇਤਿਹਾਸ ਸੁਣਾਉਂਦੇ ਹੁੰਦੇ ਹਾਂ ਨਾ, ਉਹਦੇ ਵਿੱਚ ਸਿੱਖ ਇਤਿਹਾਸ ਦੇ ਵਿੱਚ ਜੋ ਰਾਜ ਕਰਨ ਦੀ ਸੋਚ ਆ ਜਾਂ ਸਿੱਖਾਂ ਦੇ ਰਾਜ ਦੀ ਗੱਲ ਕਰਦੇ ਹੁੰਦੇ ਸੀ, ਉਹ ਸਰਕਾਰ ਨੂੰ ਚੰਗੀ ਨਹੀਂ ਲੱਗਦੀ। ਇਸ ਲਈ ਸਰਕਾਰ ਨੇ ਦਸ ਮਈ ਨੂੰ ਆਪਣਾ ਚੈਨਲ ਬੰਦ ਕਰ ਦਿੱਤਾ ਸੀ ਅਤੇ ਹੁਣ ਉਹਨਾਂ ਨੇ ਇੱਕ ਮਹੀਨੇ ਤੋਂ ਪਹਿਲਾਂ ਹੀ ਖੋਲ੍ਹ ਦਿੱਤਾ, ਅਤੇ ਇਸ ਲਈ ਆਪਾਂ ਇੱਕ ਮਹੀਨੇ ਦੇ ਲਗਭਗ ਪੱਚੀ ਛੱਬੀ ਦਿਨ ਆਪਾਂ ਆਪ ਜੀ ਦੇ ਨਾਲ ਗੱਲਬਾਤ ਨਹੀਂ ਕਰ ਸਕੇ, ਜਿਹੜਾ ਸਿੱਖ ਇਤਿਹਾਸ ਆ ਉਹ ਨਹੀਂ ਸੁਣਾ ਸਕੇ। ਸਰਕਾਰਾਂ ਨੇ YouTube channel ਵੀ ਬੰਦ ਕੀਤਾ ਅਤੇ ਫੇਸਬੁੱਕ ਚੈਨਲ ਵੀ, ਜਿਹਦੇ ਵਿੱਚ ਜਦੋਂ ਆਪਾਂ ਸਿੱਖਾਂ ਦੇ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਰਾਜ ਦੀ ਗੱਲ ਅਚਾਨਕ ਆਉਂਦੀ ਆ, ਚਾਹੇ ਉਹ ਬਰਤਾਨੀਆ ਸਰਕਾਰ ਹੁੰਦੀ ਸੀ, ਚਾਹੇ ਉਹ ਮੁਗਲ ਹੁੰਦੇ ਸੀ ਅਤੇ ਭਾਵੇਂ ਉਹ ਅੱਜ ਦੀ ਕੇਂਦਰ ਸਰਕਾਰ ਹੈ। ਅਤੇ ਜਦੋਂ ਰਾਜ ਦੀਆਂ ਗੱਲਾਂ ਆਉਂਦੀਆਂ ਨੇ ਤਾਂ ਉਹ ਸਰਕਾਰਾਂ ਨੂੰ ਚੰਗੀਆਂ ਨਹੀਂ ਲੱਗਦੀਆਂ। ਮੇਰੀ ਸੋਚ ਸੀ ਵੀ ਆਪਾਂ ਜੂਨ ਉੱਨੀ ਸੌ ਚੁਰਾਸੀ ਦਾ ਇੱਕ ਜੂਨ ਤੋਂ ਬੜੇ ਚੰਗੇ ਤਰੀਕੇ ਦੇ ਨਾਲ ਸੁਣਾਵਾਂਗੇ, ਰੋਜ਼ ਦਾ ਇਤਿਹਾਸ ਸੁਣਾਇਆ ਕਰਾਂਗੇ, ਪਰ ਕਾਰਨ ਤੁਹਾਨੂੰ ਦੱਸ ਦਿੱਤਾ ਅਤੇ ਆਪਣੀ ਉਹ ਸੋਚ ਜਿਹੜੀ ਸੀ ਉਹ ਪੂਰੀ ਨਹੀਂ ਹੋ ਸਕੀ। ਸਰਕਾਰ ਨੇ ਚੈਨਲ ਬੰਦ ਕਰ ਦਿੱਤਾ ਸੀ, ਹੁਣ ਫੇਰ ਇਹ ਦੁਬਾਰਾ ਚਾਲੂ ਕੀਤਾ। ਉਹਦੇ ਉੱਤੇ ਕੋਈ ਬੰਦਸ਼ਾਂ ਨੇ, ਲੇਕਿਨ ਆਪਾਂ ਉਹਨਾਂ ਬੰਦਸ਼ਾਂ ਨੂੰ ਫੋਲੋ ਨਹੀਂ ਕਰ ਸਕਦੇ। ਸਿੱਖਾਂ ਦੀ ਜਦੋਂ ਗੱਲ ਕਰਾਂਗੇ ਤਾਂ ਆਜ਼ਾਦ ਸੋਚ ਦੀ ਗੱਲ ਕਰਨੀ ਹੀ ਪਊਗੀ। ਜੇ ਸਿੱਖਾਂ ਦੀ ਨਿਰੋਲ ਗੱਲ ਕਰਨੀ ਪਊ, ਸਿੱਖ ਰਾਜ ਦੀ ਗੱਲ ਕਰਨੀ ਪਊ, ਉਹੀ ਸਰਕਾਰਾਂ ਨੂੰ ਚੁੱਭਦੀ ਹੁੰਦੀ ਆ। ਅੱਜ ਪੰਜ ਜੂਨ ਹੈ। ਅੱਜ ਦੇ ਦਿਨ ਭਾਰਤ ਸਰਕਾਰ ਦਾ ਜਿਹੜਾ ਹਮਲਾ ਕੀਤਾ ਹੋਇਆ ਸੀ ਇੱਕ ਜੂਨ ਨੂੰ ਦਰਬਾਰ ਸਾਹਿਬ ਦੇ ਉੱਤੇ, ਉਹਦੇ ਚੱਲਦੇ ਤਹਿਤ ਟੈਂਕੀ ਨੂੰ ਤਬਾਹ ਕਰ ਦਿੱਤਾ ਸੀ। ਅੱਜ ਦੇ ਦਿਨ ਗੋਲੇ ਟੈਂਕਾਂ ਦੇ ਨਾਲ ਜਦੋਂ ਦਾਗੇ ਤਾਂ ਟੈਂਕੀ ਤਬਾਹ ਹੋ ਗਈ ਸੀ। ਟੈਂਕੀ ਤਿੱਕਰ ਦਾ ਸਾਰਾ ਇਲਾਕਾ ਸਰਕਾਰ ਦੇ ਕੋਲ ਕਬਜ਼ੇ ਦੇ ਵਿੱਚ ਆ ਗਿਆ ਸੀ। ਅਤੇ ਅੱਜ ਸਵੇਰੇ ਪੰਜ ਜੂਨ ਨੂੰ ਸਵੇਰੇ, ਮੇਰੇ ਖਿਆਲ ਨਾਲ ਪੰਜ ਜੂਨ ਤੋਂ ਬਾਅਦ, ਜਿਹੜਾ ਇਤਿਹਾਸ ਦੱਸਦਾ ਵੀ ਕਿ ਜਿਹੜਾ ਸੀ ਬਰਾੜ ਉਹਨੇ ਕਰਨੀ ਸ਼ੁਰੂ ਕਰਤੀ ਸੀ ਅਨਾਊਂਸਮੈਂਟ ਕਿ ਸੰਗਤਾਂ ਬਾਹਰ ਆ ਜਾਣ, ਅਸੀਂ ਆਪਣੀ ਕਾਰਵਾਈ ਮੁਕੰਮਲ ਕਰਨੀ ਚਾਹੁੰਦੇ ਹਾਂ। ਕਹਿਣ ਦਾ ਮਤਲਬ ਵੀ ਵੱਡਾ ਹਮਲਾ ਕਰਨਾ ਚਾਹੁੰਦੇ ਹਾਂ, ਜੇ ਕੋਈ ਸਿੱਖ ਸੰਗਤਾਂ ਗਈਆਂ ਹੋਈਆਂ ਨੇ ਦਰਸ਼ਨਾਂ ਨੂੰ, ਸ਼ਰਧਾਲੂ ਗਏ ਹੋਏ ਨੇ, ਉਹ ਬਾਹਰ ਆ ਸਕਦੇ ਨੇ। ਅਤੇ ਸੱਤ ਵਜੇ ਦਾ ਟਾਈਮ ਸੀਗਾ ਉਸ ਅਨਾਊਂਸਮੈਂਟ ਦੇ ਵਿੱਚ। ਕਾਫੀ ਸਿੱਖ ਸੰਗਤਾਂ ਜਿਹੜੀਆਂ ਦਰਸ਼ਨਾਂ ਨੂੰ ਗਈਆਂ ਸੀ ਉਹ ਬਾਹਰ ਵੀ ਆਈਆਂ ਨੇ। ਅਤੇ ਜੋ ਕੱਲ੍ਹ ਨੂੰ ਛੇ ਜੂਨ ਦਾ ਹਮਲਾ, ਉਹਦਾ ਇਹੀ ਕਾਰਨ ਸੀ ਵੀ ਅਸੀਂ ਟੈਂਕਾਂ ਤੋਪਾਂ ਲੈ ਕੇ ਅੰਦਰ ਜਾਵਾਂਗੇ, ਜੇ ਸੰਗਤਾਂ ਕੋਈ ਹੈਗੀਆਂ ਨੇ ਤਾਂ ਉਹ ਬਾਹਰ ਆਉਣ।
ਅਤੇ ਅੱਜ ਦੇ ਦਿਨ ਹੀ ਜਿਹੜੀ ਸੀ ਆਪਣੇ ਸਾਡੇ ਆਗੂ ਸੀ, ਉਹ ਬਾਹਰ ਆਏ ਸੀਗੇ, ਜਿਹਦੇ ਵਿੱਚ ਗੁਰਚਰਨ ਸਿੰਘ ਟੌਹੜਾ ਸੀ ਅਤੇ ਆਪਣੇ ਬਲਵੰਤ ਸਿੰਘ ਰਾਮੂਵਾਲੀਆ ਅਤੇ ਉਹਨਾਂ ਦੇ ਨਾਲ ਹੋਰ ਆਗੂ ਸੀ। ਉਹ ਵੀ ਇਹਨਾਂ ਦੋ ਦਿਨਾਂ ਦੇ ਵਿੱਚ ਹੀ ਬਾਹਰ ਆਏ ਸੀ, ਚਾਰ ਅਤੇ ਪੰਜ ਜੂਨ ਨੂੰ, ਕਿਉਂਕਿ ਸਰਕਾਰ ਨੇ ਉੱਪਰੋਂ ਹਦਾਇਤ ਕਰੀ ਹੋਈ ਸੀ ਬਰਾੜ ਨੂੰ ਵੀ ਓਨਾ ਟਾਈਮ ਤੀਕਰ ਤੁਸੀਂ ਵੱਡੇ ਪੱਧਰ 'ਤੇ ਹਮਲਾ ਨਹੀਂ ਕਰਨਾ ਜਿੰਨਾ ਟਾਈਮ ਤੀਕਰ ਉੱਥੇ ਅਕਾਲੀ ਆਗੂ ਨੇ। ਅਕਾਲੀ ਆਗੂਆਂ ਨੂੰ ਸਰਕਾਰ ਬਚਾਉਣਾ ਚਾਹੁੰਦੀ ਸੀ। ਅਕਾਲੀ ਆਗੂਆਂ ਦੀ ਸਹਿ ਦੇ ਉੱਤੇ ਹਮਲਾ ਹੋਇਆ ਸੀਗਾ। ਉਹਨਾਂ ਦੀ ਪੂਰੀ ਸਰਕਾਰ ਦੇ ਨਾਲ ਹਮਦਰਦੀ ਸੀ ਕਿ ਤੁਸੀਂ ਹਮਲਾ ਕਰੋ, ਅਸੀਂ ਤੁਹਾਡੇ ਨਾਲ ਆ। ਇਸ ਲਈ ਸਰਕਾਰ ਨੇ ਨਾ ਉਹਨਾਂ ਨੂੰ ਬਾਹਰ ਕੱਢਣ ਤੋਂ ਬਾਅਦ ਹੀ ਬਰਾੜ ਨੂੰ ਕਿਹਾ ਸੀ, ਕੁਲਦੀਪ ਬਰਾੜ ਨੂੰ, ਵੀ ਹੁਣ ਤੂੰ ਜਿਵੇਂ ਮਰਜ਼ੀ ਕਰ ਲਾ। ਓਨਾ ਟਾਈਮ ਤੀਕਰ ਕੰਪਲੈਕਸ ਦੇ ਵਿੱਚ ਗੋਲੇ ਅਤੇ ਟੈਂਕ ਤੋਪ ਨਹੀਂ ਦਾਖਲ ਹੋਏ ਸੀ ਜਿੰਨਾ ਟਾਈਮ ਤੀਕਰ ਅਕਾਲੀ ਆਗੂ ਗੁਰਚਰਨ ਸਿੰਘ ਟੌਹੜਾ ਅਤੇ ਰਾਮੂਵਾਲੀਏ ਵਰਗੇ ਅੰਦਰ ਸੀਗੇ। ਜਦੋਂ ਉਹ ਬਾਹਰ ਆਏ ਨੇ ਤਾਂ ਉਸ ਤੋਂ ਬਾਅਦ ਹਮਲਾ ਵੱਡੇ ਪੱਧਰ 'ਤੇ ਹੋਇਆ। ਅਤੇ ਇਹ ਜਿਹੜੀ ਗੱਲ ਕਿ ਕੁਲਦੀਪ ਬਰਾੜ ਆਪਣੀ ਕਿਤਾਬ ਦੇ ਵਿੱਚ ਦੱਸਦਾ, ਜਿਸ ਤਰ੍ਹਾਂ ਕੁੱਕੜੀ ਆਪਣੇ ਬੱਚਿਆਂ ਨੂੰ ਆਪਣੇ ਖੰਭਾਂ ਦੇ ਨੀਚੇ ਰੱਖ ਕੇ ਨਾ ਚੱਲਦੀ ਆ, ਜਦੋਂ ਹਨੇਰੀ ਆਉਂਦੀ ਆ, ਤੂਫਾਨ ਆਉਂਦਾ, ਤਾਂ ਆਪਦੇ ਖੰਭਾਂ ਦੇ ਥੱਲੇ ਕਰ ਲੈਂਦੀ ਆ। ਇਸੇ ਤਰ੍ਹਾਂ ਭਾਰਤ ਸਰਕਾਰ ਨੇ ਅਕਾਲੀ ਆਗੂਆਂ ਨੂੰ ਆਪਣੀ ਫੌਜ ਦੇ ਗੋਲੇ ਤੋਪਾਂ ਤੋਂ ਬਚਾਉਣ ਲਈ ਆਪਣੇ ਸੁਰੱਖਿਆ ਰੂਪੀ ਖੰਭਾਂ ਦੇ ਨੀਚੇ ਰੱਖਿਆ ਹੋਇਆ ਸੀਗਾ। ਅਤੇ ਇਹ ਅੱਜ ਦਾ ਜਿਹੜਾ ਸੀ ਸਾਡਾ ਇਤਿਹਾਸ ਉਹ ਸੀ। ਅਤੇ ਇਹ ਕੋਈ ਇਤਿਹਾਸ ਜਿਹੜਾ ਘੱਲੂਘਾਰਾ ਸੀ, ਇਹ ਕੋਈ ਛੇ ਜੂਨ ਤੱਕ ਦਾ ਨਹੀਂ ਸੀ। ਸਾਨੂੰ ਪਤਾ ਕਿ ਦਸ ਜੂਨ ਨੂੰ ਨੂੰ ਵੀ ਆਪਣੇ ਰਾਮਗੜ੍ਹੀਆ ਬੁੰਗੇ ਤੋਂ ਹਮਲੇ ਹੁੰਦੇ ਰਹੇ ਅਤੇ ਬੁੰਗੇ 'ਤੇ ਤਾਂ ਕਬਜ਼ਾ ਦਸ ਜੂਨ ਨੂੰ ਜਾ ਕੇ ਹੋਇਆ ਸੀ ਸਰਕਾਰ ਦਾ। ਉਦੋਂ ਸ਼ਹੀਦ ਨਾਗੋਕੇ ਸਿੰਘ ਉਹ ਉੱਥੇ ਲੜਦੇ ਸੀਗੇ, ਵੱਡੇ ਪੱਧਰ 'ਤੇ ਲੜਦੇ ਰਹੇ ਨੇ ਉਹ। ਚੰਗੇ ਉਹਨਾਂ ਨੂੰ ਜਿਹੜੀ ਟ੍ਰੇਨਿੰਗ ਦਿੱਤੀ ਗਈ ਸੀ ਜਨਰਲ ਸੁਬੇਗ ਸਿੰਘ ਵੱਲੋਂ, ਜਿਹਦੇ ਵਿੱਚ ਇਹ ਕੋਈ ਦਸ ਜੂਨ ਨੂੰ ਵੀ ਨਹੀਂ ਸੀ ਖਤਮ ਹੋਇਆ। ਜਿਹੜੀ ਸੋਚ ਆ, ਜਿਹੜਾ ਅਸੀਂ ਇਤਿਹਾਸ ਨੂੰ ਪੜ੍ਹਦੇ ਹਾਂ, ਇਹ ਉੱਨੀ ਸੌ ਪਚਾਨਵੇਂ ਤੱਕ ਹਮਲਾ ਚੱਲਿਆ ਤੁਹਾਡੇ 'ਤੇ। ਉਹਦਾ ਕਾਰਨ ਇਹ ਸੀ ਕਿ ਜਦੋਂ ਆਪਾਂ ਨਾ ਕਿਸੇ ਵੱਡੇ ਲੱਕੜਾਂ ਦੇ ਢੇਰ ਨੂੰ ਅੱਗ ਲਾ ਦਿੰਦੇ ਹਾਂ ਤਾਂ ਉਹਦੇ ਵਿੱਚੋਂ ਫਲੂਏ ਉੱਡਦੇ ਨੇ, ਜਿਨ੍ਹਾਂ ਨੂੰ ਆਪਾਂ ਪੰਜਾਬੀ 'ਚ ਫਲੂਏ ਕਹਿ ਦਿੰਦੇ ਹਾਂ ਅਤੇ ਚੰਗਿਆੜੀਆਂ ਕਹਿ ਦਿੰਦੇ ਹਾਂ। ਉਹ ਚੰਗਿਆੜੀਆਂ ਜਦੋਂ ਲਵੇ ਤਵੇ ਡਿੱਗਦੀਆਂ ਨੇ ਤਾਂ ਉੱਥੋਂ ਅੱਗ ਪੈਦਾ ਹੁੰਦੀ ਆ, ਫਿਰ ਸਾਈਡਾਂ 'ਤੇ ਅੱਗ ਬਲਦੀ ਆ। ਉਹਨਾਂ ਫਲੂਇਆਂ ਨੂੰ ਰੋਕਣ ਦੇ ਲਈ ਅਸੀਂ ਉੱਥੇ ਕੋਈ ਇੰਤਜ਼ਾਮ ਕਰਕੇ ਰੱਖਦੇ ਹਾਂ।
ਇਸੇ ਲਈ ਜਦੋਂ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਤਾਂ ਜਿਹੜੇ ਕਹਿ ਦਈਏ ਵੀ ਉੱਥੋਂ ਭਾਂਬੜ ਉੱਠੇ ਸੀ, ਜਿਨ੍ਹਾਂ ਨੂੰ ਅਸੀਂ ਫਲੂਏ ਕਹਿੰਦੇ ਹਾਂ, ਅਤੇ ਉਹ ਸੀ ਸਾਡੇ ਖਾੜਕੂ ਸਿੰਘ, ਜਿਨ੍ਹਾਂ ਨੇ ਚੁਰਾਸੀ ਤੋਂ ਬਾਅਦ ਦਸ ਸਾਲ ਸੰਘਰਸ਼ ਕੀਤਾ ਸਰਕਾਰ ਦੇ ਨਾਲ, ਗੁਪਤ ਤਰੀਕੇ ਦੇ ਨਾਲ। ਇਹ ਦਸ ਸਾਲ ਉਹਨਾਂ ਖਾੜਕੂਆਂ ਨੂੰ ਕੋਹ ਕੋਹ ਕੇ ਮਾਰਨਾ, ਘਰੋਂ ਚੱਕਣਾ, ਜਿਹੜਾ ਵੀ ਨੌਜਵਾਨ ਦੇ ਉੱਤੇ ਸ਼ੱਕ ਹੁੰਦੀ ਸੀ ਉਹਨੂੰ ਚੱਕ ਕੇ ਮਾਰਨਾ। ਇਹ ਜਿਹੜਾ ਲੜਾਈ ਸੀ, ਇਹ ਹਮਲਾ ਸੀ, ਇਹ ਘੱਲੂਘਾਰਾ ਸੀ, ਇਹ ਕੇਵਲ ਚੁਰਾਸੀ ਤੱਕ ਦਾ ਨਹੀਂ ਸੀ, ਇਹ ਉਸ ਤੋਂ ਬਾਅਦ ਤੱਕ ਦਾ, ਅੱਜ ਤੱਕ ਦਾ ਵੀ ਆ। ਅੱਜ ਵੀ ਜਿਹਤੇ ਕਿਸੇ 'ਤੇ ਸ਼ੱਕ ਹੁੰਦੀ ਆ, ਉਹਨੂੰ ਚੱਕ ਕੇ ਅੰਦਰ ਕੀਤਾ ਜਾਂਦਾ, ਉਹਨੂੰ ਮਾਰ ਦਿੱਤਾ ਜਾਂਦਾ। ਇਹ ਕੋਈ ਹਮਲਾ ਛੋਟਾ ਨਹੀਂ, ਇਹ ਤਾਂ ਲੰਮੇ ਸਮੇਂ ਤੱਕ ਚੱਲਦਾ ਰਹਿੰਦਾ। ਇਹੀ ਚੀਜ਼ ਸੀ ਜਿਹਦੇ ਜਿਨ੍ਹਾਂ ਨੂੰ ਚਰਖੜੀਆਂ 'ਤੇ ਚਾੜ੍ਹਿਆ ਗਿਆ, ਜਿਨ੍ਹਾਂ ਦਾ ਬੰਦ ਬੰਦ ਕੱਟਿਆ ਗਿਆ, ਜਿਨ੍ਹਾਂ ਦੀਆਂ ਖੋਪੜੀਆਂ ਉਤਾਰੀਆਂ ਗਈਆਂ, ਜਿਨ੍ਹਾਂ ਨੂੰ ਆਪਣੇ ਚੁਰਾਹਿਆਂ ਦੇ ਵਿੱਚ ਮਾਰਿਆ ਗਿਆ। ਲਾਹੌਰ ਦੇ ਵਿੱਚ ਜਿਨ੍ਹਾਂ ਦੇ ਸਿਰ ਕਲਮ ਕੀਤੇ ਗਏ ਸੀ, ਸੌ ਸੌ ਦਾ ਸਿਰ ਰੋਜ਼ ਵੱਢਿਆ ਜਾਂਦਾ ਸੀ ਸਿੱਖਾਂ ਦਾ, ਉਹ ਉਨ ਸਤਾਰਾਂ ਸੌ ਛਿਆਲੀ ਦੇ ਘੱਲੂਘਾਰੇ ਤੋਂ ਬਾਅਦ ਦਾ ਸੀ। ਜਿਹੜਾ ਕਾਹਨੂੰਵਾਨ ਸੰਭ ਦਾ ਘੱਲੂਘਾਰਾ ਸੀ ਜਾਂ ਜਿਹੜਾ ਆਪਾਂ ਕਹਿ ਦਈਏ ਕੁੱਪਰ ਹੀੜੇ ਦਾ ਘੱਲੂਘਾਰਾ ਸੀ, ਉਹਨਾਂ ਘੱਲੂਘਾਰਿਆਂ 'ਚੋਂ ਉੱਡਣ ਵਾਲੀਆਂ, ਉੱਠਣ ਵਾਲੀਆਂ ਚੰਗਿਆੜੀਆਂ ਨੂੰ ਰੋਕਣ ਦੇ ਲਈ ਬੰਦ ਬੰਦ ਕੱਟੇ ਗਏ, ਖੋਪੜੀਆਂ ਉਤਾਰੀਆਂ ਗਈਆਂ, ਚਰਖੜੀਆਂ 'ਤੇ ਚਾੜ੍ਹੇ ਗਏ। ਰੋਜ਼ ਨਕਾਸ਼ ਚੌਂਕ ਦੇ ਵਿੱਚ ਲਾਹੌਰ ਦੇ ਵਿੱਚ ਸਿੱਖਾਂ ਨੂੰ ਕਤਲ ਕੀਤਾ ਜਾਂਦਾ ਸੀ। ਉਹਦਾ ਕਾਰਨ ਇਹੀ ਸੀ ਵੀ ਉਹਨਾਂ ਚੰਗਿਆੜੀਆਂ ਨੂੰ ਰੋਕਣਾ ਸੀ, ਜਿਹੜੀਆਂ ਸ਼ਹੀਦੀਆਂ ਸਾਡੀਆਂ ਸਿੱਖ ਮਿਸਲਾਂ ਦੇ ਸਮੇਂ ਹੋਈਆਂ ਜਾਂ ਆਪਾਂ ਕਹਿ ਦਈਏ ਸਤਾਰ ਅਠਾਰ੍ਹਵੀਂ ਸਦੀ ਦੇ ਵਿੱਚ ਹੋਈਆਂ। ਇਹ ਜਿਹੜੀਆਂ ਦਸ ਸਾਲ ਦੀਆਂ ਸ਼ਹੀਦੀਆਂ ਹੋਈਆਂ ਨੇ, ਇਹ ਘੱਲੂਘਾਰੇ ਦੇ ਬਾਅਦ ਦੇ ਵਿੱਚ ਲੜੀ ਗਈ ਗੁਪਤ ਜੰਗ ਨੂੰ ਖਤਮ ਕਰਨ ਦੇ ਲਈ ਹੋਈਆਂ ਸੀ। ਇਹ ਘੱਲੂਘਾਰਾ ਕੋਈ ਛੋਟਾ ਜਿਹਾ ਨਹੀਂ ਹੁੰਦਾ, ਇੱਕ ਦੋ ਦਿਨ ਦੇ ਵਿੱਚ ਖਤਮ ਹੋਣ ਵਾਲੇ ਘੱਲੂਘਾਰੇ ਨਹੀਂ ਹੁੰਦੇ, ਇਹ ਬੜੇ ਲੰਮੇ ਚੱਲਦੇ ਹੁੰਦੇ ਨੇ। ਅਤੇ ਇਹ ਸੀ ਸਾਡਾ ਅੱਜ ਦਾ ਸਿੱਖ ਇਤਿਹਾਸ ਜਿਹੜਾ ਆਪ ਜੀ ਦੇ ਨਾਲ ਸਾਂਝਾ ਕੀਤਾ, ਅਤੇ ਕੱਲ੍ਹ ਦਾ ਛੇ ਜੂਨ ਦਾ ਆਪਾਂ ਇਸੇ ਤਰ੍ਹਾਂ ਆਪ ਜੀ ਦੇ ਨਾਲ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।